ਆ ਜਾ ਯਾਰ, ਕਰ ਲੈ ਗੱਲ, ਕਰ ਲੈ ਯਾਰ, ਹੱਥ ਤੇ ਲਵਾ ਦਿੰਦੇ ਆ, ਗੱਲ ਕਰਾ ਦੋ।
ਉੱਪਰ ਬੈਠ, और यहीं पे चढ़ जा, यहीं पे चढ़ जा।
ਇਹ ਜੇ ਜਿਹੜਾ ਜਿਹੜਾ ਨੰਬਰ ਆ ਤੁਹਾਡਾ, ਕੀ ਲੱਗਦਾ ਇਹ? ਅੱਛਾ ਅੱਛਾ, ਉਹ ਬਾਈ ਐਕਸੀਡੈਂਟ ਹੋ ਗਿਆ ਪੁਲ ਦੇ ਉੱਪਰ। हाँ, जो नानकसर गुरुद्वारा है, उसके सामने बिल्कुल ऊपर है। आप कहाँ हैं आप?
क्या नाम था इसका?
सोनू।
सोनू कहाँ रहता था ये?
जी। ये समराला चौक पर रहते थे।
कहाँ पे समराला चौक?
ये समराला चौक है, लिंक रोड है।
डबल चिकन ढाबा ढाबा है ना, उसके साइड में।
हाँ। अच्छा।
हाँ।
तो कितनी उम्र कितनी होगी इसकी तकरीबन?
ये सत्ताईस साल।
सत्ताईस साल। क्या काम करता था ये?
एक इंटरलॉक मशीन चलाता था।
ਇੰਟਰਲੌਕ ਮਸ਼ੀਨ, ਜੋ ਕਿ ਨੌਕਰੀ ਕਰਦਾ ਸੀ ਕਿਸੇ ਹੌਜਰੀ ਦੇ ਵਿੱਚ, ਤੇ ਜੋ ਕਿ ਇਹ ਕੰਮ ਤੋਂ ਛੁੱਟੀ ਕਰਕੇ ਆ ਰਿਹਾ ਸੀ ਪੈਦਲ, ਸੜਕ ਪਾਰ ਕਰਨ ਲੱਗੇ ਤੇ ਕਿਸੇ ਗੱਡੀ ਨੇ, ਰਾਹਗੀਰ ਨੇ ਫੇਟ ਮਾਰੀ ਆ ਤੇ ਫੇਟ ਮਾਰ ਕੇ ਨਿਕਲ ਗਿਆ ਉਹ, ਜੋ ਕਿ ਮੌਕੇ ਤੇ ਹੀ ਇਹਦੀ ਮੌਤ ਹੋ ਗਈ ਆ। ਹੁਣ ਡੈੱਡ ਬੋਡੀ ਨੂੰ ਜੋ ਕਿ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਤੇ ਬਾਕੀ ਪੋਸਟਮਾਰਟਮ ਤੋਂ ਬਾਅਦ ਡੈੱਡ ਬੋਡੀ ਜੋ ਹੈ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ। ਤੇ ਮੈਂ ਤੁਹਾਡਾ ਬਲਵਿੰਦਰ ਸਿੰਘ, ਕੈਮਰਾਮੈਨ ਰੋਹਿਤ ਪ੍ਰੈਸ਼ਰ ਦੇ ਨਾਲ।
ਹਾਂਜੀ, ਜਿਹੜਾ ਰਾਤੀ ਇੱਕ ਐਕਸੀਡੈਂਟ ਹੋਇਆ ਮੁੰਡੇ ਦੀ ਡੈਥ ਹੋਈ ਹੈ।
ਉਹ ਰਾਤ ਆਪਣਾ ਹਾਈਵੇ ਤੇ ਅਹ, ਆਪਣਾ ਸਮਰਾਲਾ ਚੌਂਕ ਦੇ ਉੱਪਰ ਜਿਹੜਾ ਓਵਰਬ੍ਰਿਜ ਹੈ, ਉਹਦੇ ਉੱਤੇ ਇੱਕ ਮੁੰਡਾ ਸੋਨੂ ਸੀ, ਉਮਰ ਸਤਾਈ ਸਾਲ, ਉਹ ਡਿਵਾਈਡਰ ਕ੍ਰਾਸ ਕਰਨ ਲੱਗਿਆ ਸੀਗਾ, ਟੱਪ ਕੇ ਦੂਜੇ ਪਾਸੇ ਜਾਣ ਲੱਗਿਆ ਸੀ, ਤਾਂ ਉਹ ਅਹ, ਅਚਾਨਕ ਉਹ ਕਿਸੇ ਅਹ, ਵਾਹਨ ਦੀ ਲਪੇਟ 'ਚ ਆਉਣ ਕਰਕੇ ਐਕਸੀਡੈਂਟ ਤੋਂ ਡੈਥ ਹੋ ਗਈ। ਵਾਹਨ ਜਿਹੜਾ ਮੌਕੇ ਤੋਂ ਭੱਜ ਗਿਆ।
ਕਿੱਥੇ ਦਾ ਰਹਿਣ ਵਾਲਾ ਸੀ?
ਇਹ ਸੋਨੂ ਟਿੱਬਾ ਰੋਡ ਦਾ ਰਹਿਣ ਵਾਲਾ ਸੀ।
ਅੱਛਾ ਜੀ।
ਤੇ ਸਤਾਈ ਸਾਲ ਦਾ ਸੀ ਮੁੰਡਾ, ਤੇ ਉੱਥੇ ਮੌਕੇ ਤੇ ਡੈਥ ਹੋ ਗਈ।
ਕਿੰਨੀ ਉਮਰ ਸੀਗੀ ਸਰ ਉਹਦੀ?
ਉਹਨੂੰ ਸਿਵਲ ਹਸਪਤਾਲ ਭੇਜਿਆ ਸੀਗਾ, ਉਹਦਾ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਕਰ ਦਿੱਤੀ।
ਸਰ, ਕਿੱਥੇ ਦੇ ਕਿੱਥੇ ਜਾ ਰਿਹਾ ਸੀ, ਕੁਝ ਪਤਾ ਲੱਗਿਆ ਸੀ ਕੁਝ?
ਇਹ ਆਪਣੇ ਕੰਮ ਤੋਂ ਆ ਰਿਹਾ ਸੀ, ਟਿੱਬਾ ਰੋਡ ਤੇ ਜਾਣਾ ਸੀ ਇਹਨੇ, ਉੱਥੇ ਰੁਕਿਆ, ਉੱਥੇ ਉਤਰਿਆ ਸੀਗਾ ਤੇ ਉੱਥੇ ਹੀ ਉਹ ਕ੍ਰਾਸ ਕਰਨ ਲੱਗਾ ਸੜਕ ਤਾਂ ਉੱਥੇ ਦੀ ਵਾਹਨ ਨੇ ਫੇਟ ਮਾਰ ਦਿੱਤਾ।
ਸਰ, ਕਿਹੜੀ ਗੱਡੀ ਦੇ ਨਾਲ ਹਿੱਟ ਵੱਜੀ ਹੈ?
ਉਹ ਪਤਾ ਨਹੀਂ ਲੱਗਿਆ ਅਜੇ, ਕਿਉਂਕਿ ਉੱਪਰ ਕਦੇ ਕੋਈ ਉੱਪਰ ਹਾਈਟ ਤੇ ਸੀਗਾ।
ਸਰ, ਇਸ ਮਾਮਲੇ ਦੇ ਵਿੱਚ ਕੋਈ ਸੀਸੀਟੀਵੀ ਵਗੈਰਾ ਆਈ?
ਨਹੀਂ, ਉਹ ਸਾਰੀ ਅਜੇ ਨਹੀਂ ਮਿਲੀ ਸੀ, ਕੋਸ਼ਿਸ਼ ਕੀਤੀ ਹੈ, ਉੱਥੇ ਕੈਮਰਾ ਹੈ ਨਹੀਂ ਕੋਈ ਪੁਲ ਦੇ ਉੱਪਰ।
ਤੇ ਸਰ, ਕਿਸ ਤਰੀਕੇ
ਬਾਕੀ ਤਾਂ ਫਿਰ ਵੀ ਅਹ, ਜਾਂਚ ਪੜਤਾਲ ਕਰ ਰਹੇ ਹਾਂ ਸਾਰੀ।
ਤੇ ਸਰ, ਕਿੰਨੇ ਟਾਈਮ ਦਾ ਸਮਾਂ ਸੀਗਾ ਇਹ?
ਰਾਤ ਸੀਗਾ ਦਸ ਗਿਆਰਾਂ, ਸਾਢੇ ਕੁ ਦਸ ਵਜੇ ਦਾ, ਸਾਢੇ ਨੌ ਦਸ ਵਜੇ ਦਾ।
ਸਰ, ਲਗਾਤਾਰ ਦੇਖਿਆ ਜਾਵੇ ਤਾਂ ਰੋਡ ਦੇ ਉੱਪਰ ਜਿਹੜੇ ਫਲਾਈਓਵਰ ਦੇ ਉੱਤੇ ਉਹ ਡਿਵਾਈਡਰ ਕ੍ਰੋਸ ਕਰਦੇ ਨੇ ਨੌਜਵਾਨ ਜਾਂ ਕੋਈ ਵੀ, ਤੇ ਉਹਨਾਂ ਨੂੰ ਕਿੰਨਾ ਅਵੇਅਰ ਕੀਤਾ ਜਾਊਗਾ ਰੋਡ ਦੇ ਉੱਤੇ?
ਵੀ ਹੁਣ।